ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ white sauce pasta video. ਇਹਦੇ ਲਈ ਆਪਾਂ ਇੱਕ ਪਤੀਲਾ ਲਿਆ, ਇਹਦੇ ਵਿੱਚ ਪਾਇਆ ਨਮਕ ਅੱਧਾ ਚਮਚ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾਇਆ। ਤੇਲ ਉਹੀ ਹੈ ਜਿਹੜਾ ਆਪਾਂ ਕੱਲ੍ਹ ਨਮਕੀਨ ਬਣਾਇਆ ਸੀਗਾ ਨਾ, ਉਹਦੇ ਕਰਕੇ ਇਹਦਾ ਕਲਰ ਜਿਹਾ ਚੇਂਜ ਹੋ ਗਿਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਾਸਤਾ। ਪਾਣੀ ਚੰਗੀ ਤਰ੍ਹਾਂ ਬੋਇਲ ਹੋ ਜਾਊਗਾ ਨਾ, ਤੁਸੀਂ ਪਾਸਤਾ ਫੇਰ ਪਾਇਓ, ਤਾਂ ਕਿ ਜਿਹੜਾ ਤੁਹਾਡਾ ਪਤੀਲਾ ਪਤਲਾ ਵੀ ਹੋਵੇ ਨਾ, ਤਾਂ ਵੀ ਪਾਸਤਾ ਥੱਲੇ ਨਹੀਂ ਲੱਗੂਗਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਬੋਇਲ ਕਰਨਾ ਹੈ। ਦੇਖੋ, ਇਹ ਬੋਇਲ ਹੋਣਾ ਸਟਾਰਟ ਹੋ ਗਿਆ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਦੂਸਰੇ ਪਾਸੇ ਰੱਖ ਦਾਂਗੇ ਦੂਜੇ ਗੈਸ 'ਤੇ, ਤੇ ਇੱਧਰ ਆਪਾਂ ਧਰ ਲਵਾਂਗੇ ਕੜਾਹੀ, ਠੀਕ ਹੈ। ਇਹਦੇ ਵਿੱਚ ਆਪਾਂ ਬਣਾਵਾਂਗੇ white sauce. ਸੌਸ ਕਿਵੇਂ ਬਣਦੀ ਆ, ਬਹੁਤ ਸੌਖਾ ਤਰੀਕਾ। ਇਹਦੇ ਲਈ ਆਪਾਂ ਦੇਸੀ ਘਿਓ ਲਿਆ, ਕਿਉਂਕਿ ਇਹਦੀ ਖੁਸ਼ਬੂ ਥੋੜ੍ਹੀ ਮੈਨੂੰ ਜ਼ਿਆਦਾ ਵਧੀਆ ਲੱਗਦੀ ਆ। ਜਿਹੜਾ ਆਪਣੇ ਘਰੇ ਕਣਕ ਦਾ ਆਟਾ ਹੁੰਦਾ, ਗੇਹੂੰ ਦਾ, ਆਪਾਂ ਉਹੀ ਆਟਾ ਲਿਆ। ਮੈਦਾ ਆਪਾਂ ਬਿਲਕੁਲ ਯੂਜ਼ ਨਹੀਂ ਕਰਾਂਗੇ ਤੇ ਇਹਨੂੰ ਬਸ ਆਪਾਂ ਭੁੰਨਣਾ ਏ। ਗੈਸ ਬਿਲਕੁਲ ਸਲੋ ਰੱਖਣੀ ਆ। ਇਹਦਾ ਜਿਹੜਾ ਕਲਰ ਉਹ ਆਪਾਂ ਚੇਂਜ ਨਹੀਂ ਕਰਨਾ ਗਾ, ਸਿਰਫ ਇਹ 'ਚੋਂ ਖੁਸ਼ਬੂ ਆਉਣ ਦੇਣੀ ਆ ਤੇ ਵੀ ਅੰਦਰੋਂ ਪੱਕ ਜਾਵੇ ਬਸ, ਕਲਰ ਨਾ ਚੇਂਜ ਹੋਵੇ। ਜਦੋਂ ਇਹ ਪੱਕ ਗਿਆ, ਹੁਣ ਆਪਾਂ ਇਹਦੀ ਜਿਹੜੀ ਗੈਸ ਆ ਉਹਨੂੰ ਬੰਦ ਕਰਤਾ। ਦੁੱਧ ਪਾਇਆ ਆਪਾਂ ਇੱਕ ਗਲਾਸ ਤੇ 2 ਚਮਚ ਆਪਾਂ ਇਹਦੇ ਵਿੱਚ ਮਲਾਈ ਦੇ ਪਾਏ ਸੀਗੇ। ਇੱਕ ਮੈਂ ਪਹਿਲਾਂ ਪਾਤਾ ਸੀਗਾ, ਕਿਉਂਕਿ ਛੱਡਿਆ ਛੱਡਿਆ ਕੰਮ ਆ, ਦੁਬਾਰਾ ਸਟਾਰਟ ਕੀਤਾ ਤਾਂ ਮੈਂ ਭੁੱਲ ਗਈ ਕਿ ਮੈਂ ਵੀਡੀਓ ਬਣਾ ਰਹੀ ਸੀਗੀ, ਠੀਕ ਹੈ ਜੀ, ਤਾਂ ਕਰਕੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਗੈਸ ਆ ਉਹਨੂੰ ਔਨ ਕਰ ਲਵਾਂਗੇ ਤੇ ਇਹਨੂੰ ਆਪਾਂ ਚਲਾਵਾਂਗੇ। ਇੱਧਰ ਆਪਣਾ ਪਾਸਤਾ ਦੇਖਦੇ ਹਾਂ ਵੀ ਪੱਕ ਗਿਆ ਕਿ ਕੱਚਾ ਏ, ਤੇ ਥੋੜ੍ਹਾ ਜਿਹਾ ਆਪਾਂ ਚੈੱਕ ਕਰਕੇ ਦੇਖਾਂਗੇ, ਠੀਕ ਹੈ। ਇਹ ਜਿਹੜੀ ਆਪਣੀ ਗੈਸ ਆ ਇਹਨੂੰ ਆਪਾਂ ਸਲੋ ਹੀ ਰੱਖਣਾ ਏ, ਹੌਲੀ ਹੌਲੀ ਪੱਕਣ ਦੇਣਾ ਸੌਸ ਨੂੰ, ਠੀਕ ਹੈ। ਤੇ ਇੱਧਰ ਆਪਣਾ ਪਾਸਤਾ ਗਰਮ ਬਹੁਤ ਆ, ਹੱਥ ਮੱਚ ਗਿਆ ਮੇਰਾ, ਪਰ ਇਹ ਪੱਕ ਗਿਆ ਸੀਗਾ ਤੇ ਆਪਾਂ ਹੁਣ ਜਿਹੜੀ ਗੈਸ ਆ ਉਹਨੂੰ ਬੰਦ ਕਰ ਦੇਵਾਂਗੇ ਤੇ ਇੱਧਰ ਆਪਣੀ ਸੌਸ ਆ ਜਿਹੜੀ ਉਹਨੂੰ ਬਣਾਈ ਚੱਲਾਂਗੇ, ਠੀਕ ਆ। ਹੁਣ ਇਹਨੂੰ ਆਪਾਂ ਸਲੋ 'ਤੇ ਬਣਾਉਣਾ, ਕਰਨਾ ਇੱਥੇ ਕੁਛ ਨਹੀਂ ਗਾ ਤੇ ਬਸ ਇਹਨੂੰ ਪਕਾਉਣਾ ਹੀ ਆ, ਠੀਕ ਆ। ਫਲੇਵਰ ਤੁਹਾਡੀ ਚੁਆਇਸ ਆ, ਤੁਸੀਂ ਜਿਹੜੇ ਵੀ ਦੇਣਾ ਚਾਹੁੰਦੇ ਹੋ। ਤੁਸੀਂ ਇਹਦੇ ਵਿੱਚ ਵੈਜੀਟੇਬਲ ਵੀ ਐਡ ਕਰ ਸਕਦੇ ਹੋ। ਮੈਂ ਸਿਰਫ white sauce ਬਣਾ ਰਹੀ ਹਾਂ। ਉਹਦੇ ਲਈ ਮੈਂ ਇੱਕ ਪਿਆਜ਼ ਲਿਆ ਵਾ, ਉਹਨੂੰ ਆਪਾਂ ਵਿੱਚ ਤੋਂ ਯਾਨੀ ਕਿ ਸੈਂਟਰ ਤੋਂ ਕੱਟ ਲੈਣਾ ਹੈ ਤੇ 2-3 ਲੌਂਗ ਇਹਦੇ ਵਿੱਚ ਆਪਾਂ ਲਾ ਕੇ ਪਾਸਤੇ ਦੇ ਇਹਦੇ ਵਿੱਚ ਸੌਸ ਦੇ ਵਿੱਚ ਇਹਨੂੰ ਪਾ ਦੇਣਾ ਹੈ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਆ ਉਹ ਬਹੁਤ ਹੀ ਵਧੀਆ ਆਉਂਦਾ ਹੈ, ਠੀਕ ਹੈ, ਸੌਸ ਦਾ। ਤੇ ਹੋਰ ਆਪਾਂ ਕੁਛ ਨਹੀਂ ਪਾਉਣਾ, ਬਸ ਇਹਨੂੰ ਪਕਾਉਣਾ ਹੀ ਆ ਤੇ ਪਕਾਉਣਾ ਸਲੋ 'ਤੇ ਹੀ ਆ। ਜੇ ਤੁਸੀਂ ਇਹਨੂੰ ਥੋੜ੍ਹੀ ਜਿਹੀ ਵੀ ਗੈਸ ਨੂੰ ਫਲੇਮ ਨੂੰ ਹਾਈ ਕਰ ਦੋਗੇ ਨਾ, ਤਾਂ ਇਹ ਵਧੀਆ ਨਹੀਂ ਬਣੂਗੀ ਸੌਸ ਤੁਹਾਡੀ। ਦੇਖੋ ਕਿੰਨੀ ਕਰੀਮੀ ਕਰੀਮੀ ਸੌਸ ਬਣ ਕੇ ਆਪਣੀ ਤਿਆਰ ਹੋ ਹੀ ਚੁੱਕੀ ਆ। ਤੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੈਜੀਟੇਬਲ ਪਾ ਸਕਦੇ ਹੋ, ਮੈਂ ਕੁਛ ਨਹੀਂ ਪਾਇਆ, ਸਿਰਫ ਸੌਸ ਬਣਾਈ ਆ। ਉਹਦੇ ਵਿੱਚ ਐਡ ਕੀਤੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਨਮਕ। ਨਮਕ ਆਪਾਂ ਨੇ ਸੌਸ 'ਚ ਜਿੰਨਾ ਕੁ ਪੈਂਦਾ ਉਨਾ ਕੁ ਹੀ ਪਾਉਣਾ, ਪਾਸਤੇ 'ਚ ਆਪਣਾ ਪਹਿਲਾਂ ਹੀ ਪਾਇਆ ਹੋਇਆ ਵਾ, ਠੀਕ ਹੈ।
ਤੇ ਹੁਣ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਆਪਾਂ ਪਾਵਾਂਗੇ ਪਾਸਤਾ। ਤੇ ਪਾਸਤਾ ਪਹਿਲਾਂ ਮੈਂ ਇੱਦਾਂ ਹੀ ਪਾਉਣ ਲੱਗੀ ਸੀ, ਫਿਰ ਮੇਰੇ ਤੋਂ ਪਿਆ ਨਹੀਂ ਹੈਗਾ ਗਾ, ਕਿਉਂਕਿ ਕਾਫੀ ਗਰਮ ਸੀਗਾ। ਫਿਰ ਮੈਂ ਸੋਚਿਆ ਇਹਦਾ ਪਾਣੀ ਕੱਢ ਕੇ ਸਾਰਾ ਫੇਰ ਹੀ ਪਾਉਂਦੀ ਹਾਂ। ਉਸ ਤੋਂ ਬਾਅਦ ਮੈਂ ਇਹਦਾ ਸਾਰੇ ਪਾਸਤੇ ਦਾ ਪਾਣੀ ਕੱਢਿਆ ਅਤੇ ਫਿਰ ਇਹਨੂੰ ਆਪਾਂ ਇਹਦੇ ਵਿੱਚ ਪਾ ਤਾ। ਠੀਕ ਹੈ, ਹੁਣ ਇਹਨੂੰ ਲਗਾਤਾਰ ਚਲਾਉਣਾ ਹੈ ਤੁਸੀਂ 2 ਤੋਂ 3 ਮਿੰਟ, ਇੱਦੋਂ ਵੱਧ ਨਹੀਂ ਪਕਾਉਣਾ। ਗੈਸ ਹਜੇ ਵੀ ਆਪਣੀ ਸਲੋ ਹੀ ਆ, ਆਪਾਂ ਬਿਲਕੁਲ ਵੀ ਗੈਸ ਨੂੰ ਹਾਈ ਨਹੀਂ ਕੀਤਾ ਹੈਗਾ ਗਾ। ਅਤੇ ਆਪਣਾ ਕਰੀਮੀ ਕਰੀਮੀ ਪਾਸਤਾ ਹੈ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਤੁਸੀਂ ਵੀ ਇੱਦਾਂ ਆਪਣੇ ਘਰੇ ਟਰਾਈ ਕਰ ਸਕਦੇ ਹੋ, ਬਣਾ ਸਕਦੇ ਹੋ, ਬੱਚਿਆਂ ਨੂੰ ਖੁਸ਼ ਕਰ ਸਕਦੇ ਹੋ, ਹੈ ਨਾ। ਅਤੇ ਹੁਣ ਇਹਨੂੰ ਆਪਾਂ ਕੱਢ ਲਵਾਂਗੇ ਇੱਕ ਬੋਲ ਦੇ ਵਿੱਚ। ਅਤੇ ਮੇਰੇ ਬੱਚਿਆਂ ਨੂੰ ਵੈਜੀਟੇਬਲ ਬਿਲਕੁਲ ਨਹੀਂ ਪਸੰਦ ਹੈਗੀਆਂ, ਤਾਂ ਕਰਕੇ ਮੈਂ ਨਹੀਂ ਪਾਈਆਂ ਹੈਗੀਆਂ, ਛੋਟੇ ਆ। ਅਤੇ ਜੇ ਤੁਸੀਂ ਖਾਂਦੇ ਆ, ਤੁਹਾਡੇ ਬੱਚੇ ਖਾਂਦੇ ਆ, ਤਾਂ ਤੁਸੀਂ ਪਾ ਸਕਦੇ ਹੋ। ਕਾਲੀ ਮਿਰਚ ਦੀ ਬਜਾਏ ਤੁਸੀਂ ਹਰੀ ਮਿਰਚ ਵੀ ਯੂਜ਼ ਕਰ ਸਕਦੇ ਹੋ। ਅਤੇ ਮੈਂ ਥੋੜ੍ਹਾ ਜਿਹਾ ਧਨੀਆ ਪਾਉਂਗੀ, ਬਟ ਉਹ ਵੀ ਮੇਰੇ ਬੱਚੇ ਨਹੀਂ ਖਾਂਦੇ ਹੈਗੇ, ਉਹਨਾਂ ਨੇ ਸਾਈਡ ਤੋਂ ਲਾਹ ਹੀ ਦੇਣਾ, ਮੈਨੂੰ ਪਤਾ। ਆਪਾਂ ਡੈਕੋਰੇਟ ਕਰਨ ਵਾਸਤੇ ਥੋੜ੍ਹਾ ਜਿਹਾ ਪਾ ਲੈਂਦੇ ਹਾਂ। ਯਕੀਨ ਮੰਨਿਓ, ਇਹ ਬਹੁਤ ਹੀ ਟੇਸਟੀ ਜਿਹੜਾ ਆਪਣਾ white sauce ਪਾਸਤਾ ਬਣ ਕੇ ਤਿਆਰ ਹੋਇਆ ਸੀਗਾ। ਅਤੇ ਤੁਸੀਂ ਵੀ ਜ਼ਰੂਰ ਬਣਾਇਓ। ਮੇਰੀ ਵੀਡੀਓ ਨੂੰ ਪਲੀਜ਼ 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 ਜ਼ਰੂਰ ਦੇਖਿਓ, ਮੈਨੂੰ ਆਪਣਾ ਪਿਆਰ ਜ਼ਰੂਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਮੇਰਾ ਵਾਚਿੰਗ ਟਾਈਮ ਪਲੀਜ਼ ਪਲੀਜ਼ ਵਧਾਇਓ, ਕਿਉਂਕਿ ਆਪਾਂ ਬਹੁਤ ਪਿੱਛੇ ਜਾ ਰਹੇ ਹਾਂ। ਤੋ ਦੇਖੋ, ਆਪਣਾ ਪਾਸਤਾ ਬਣ ਕੇ ਤਿਆਰ ਆ। ਜਿਵੇਂ ਹੀ ਮੈਂ ਆਪਦੇ ਬੱਚਿਆਂ ਨੂੰ ਇਹ ਖਵਾਇਆ ਨਾ ਪਾਸਤਾ, ਅਤੇ ਮੈਂ ਪੁੱਛਿਆ, ਮੈਂ ਕਿਹਾ ਕਿਵੇਂ ਬਣਿਆ ਵਾ, ਅਤੇ ਉਹਨਾਂ ਨੇ ਜਦੋਂ ਟੇਸਟ ਕੀਤਾ, ਕਹਿੰਦੇ ਵਾਕਈ ਮੰਮੀ ਕਮਾਲ ਹੋ ਗਈ, ਬਹੁਤ ਹੀ ਟੇਸਟੀ ਬਣ ਕੇ ਜਿਹੜਾ ਪਾਸਤਾ ਤੁਸੀਂ ਬਣਾਇਆ ਹੈਗਾ, ਤਿਆਰ ਕੀਤਾ ਹੈਗਾ ਵਾ। ਅਤੇ ਉਹਦਾ ਰਿਜ਼ਲਟ ਇਹ ਸੀਗਾ। ਹੁਣ ਤੁਸੀਂ ਦੇਖੋ, ਇਹਨਾਂ ਨੇ ਕੜਾਹੀ ਦੇ ਵਿੱਚ ਕੁਛ ਨਹੀਂ ਛੱਡਣਾ ਹੈਗਾ ਗਾ, ਸਾਰੀ ਖਾਲੀ ਕਰਤੀ ਸੀਗੀ। ਮੈਨੂੰ ਵੀ ਯਕੀਨ ਨਹੀਂ ਆ ਰਿਹਾ ਸੀ ਕਿ ਇੰਨਾ ਟੇਸਟੀ ਬਣਿਆ ਹੈ। ਆ ਦੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਹੋ। ਅਤੇ thank you for watching.